ਕੀ ਨਾਮ ਹੈ ਸਰ?
ਮੈਂ Kapil Kumar Sonu, councillor ward number ਬਹੱਤਰ ਤੋਂ।
ਸਰ, ਅੱਜ ਡੀਸੀ ਦਫ਼ਤਰ ਪਹੁੰਚੇ ਹੋ।
ਅੱਜ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਮੈਂ ਆਪਣੇ ਵੱਲੋਂ, ਕਿਉਂਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਕੰਪਲੇਂਟ ਆ ਰਹੀ ਸੀ ਕਿ ਜਿਹੜਾ ਸਰਕਾਰੀ schoolofeminence Jawahar Nagar ਲੜਕਿਆਂ ਦਾ ਵਾ, ਉਹਦੇ ਵਿੱਚ ਛੋਟੇ ਛੋਟੇ ਬੱਚਿਆਂ ਤੋਂ ਬਾਲ ਮਜ਼ਦੂਰੀ ਕਰਾਈ ਜਾ ਰਹੀ ਹੈ, ਜਦ ਕਿ ਸਰਕਾਰ ਇਹਨਾਂ ਨੂੰ ਪੈਸੇ ਦਿੰਦੀ ਹੈ ਆਪਣਾ ਮਿਸਤਰੀ ਦਾ ਕੰਮ ਕਰਾਉਣ, ਆਪਣਾ ਲੇਬਰ ਲਾਉਣ। ਛੋਟੇ ਛੋਟੇ ਬੱਚਿਆਂ ਤੋਂ ਕੋਈ ਵੀ ਤੁਸੀਂ ਮਟੀਰੀਅਲ ਢੋਆ ਢੁਆਈ ਨਹੀਂ ਕਰਾ ਸਕਦੇ। ਮੈਂ ਡੀਸੀ ਸਾਹਿਬ ਨੂੰ ਇਹੀ ਗੱਲ ਕੀਤੀ ਹੈ ਕਿ ਵੀ ਇਹਦੀ ਵੈਰੀਫਿਕੇਸ਼ਨ ਵੈਰੀਫਾਈ ਆਪ ਕਿਸੇ ਸੰਬੰਧਿਤ ਅਫਸਰਾਂ ਤੋਂ ਕਰਾਇਓ, ਐਸਡੀਐਮ ਤੋਂ ਕਰਾ ਸਕਦੇ ਹੋ, ਏਡੀਸੀ ਤੋਂ ਕਰਾ ਸਕਦੇ ਹੋ, ਕਿਉਂਕਿ ਜਿਹੜੇ ਸਕੂਲ ਪ੍ਰਸ਼ਾਸਨ ਤੋਂ ਤੁਸੀਂ ਕਰਾਓਗੇ ਤਾਂ ਉਹ ਉਸੇ ਫੇਵਰ ਦੇ ਵਿੱਚ ਕੋਈ ਕਾਰਵਾਈ ਨਹੀਂ ਕਰਦੇ, ਉਹਨਾਂ ਦੀ ਉਹਨਾਂ ਦਾ ਰੱਖ ਜਾਂਦੇ ਆ ਪੱਖ। ਅਤੇ ਮੈਂ ਡੀਸੀ ਸਾਹਿਬ ਨੂੰ ਇਹੀ ਸਪਸ਼ਟ ਰੂਪ 'ਚ ਵਿੱਚ ਕਹਿ ਕੇ ਆਇਆ ਕਿ ਇਹਦੀ ਵੀ ਜਿਹੜੀ ਵੀ ਤੁਸੀਂ ਕੋਈ ਵੈਰੀਫਾਈ ਤੁਸੀਂ ਕਰਾਓਗੇ ਤਾਂ ਸੰਬੰਧਿਤ ਅਫਸਰਾਂ ਤੋਂ, ਐਸਡੀਐਮ ਤੋਂ, ਏਡੀਸੀ ਤੋਂ, ਕਿਸੇ ਤੋਂ ਕਰਾਓ, ਤਾਂ ਜੋ ਦੁੱਧ ਦਾ ਦੁੱਧ ਪਾਣੀ ਪਾਣੀ ਹੋ ਸਕੇ। ਅਸੀਂ ਆਪਣੇ ਇਲਾਕੇ ਦੇ ਵਿੱਚ ਬਾਲ ਮਜ਼ਦੂਰੀ ਵਰਗਾ ਕੰਮ ਹੋਣ ਨਹੀਂ ਦਿਆਂਗੇ। ਅਤੇ ਇੱਕ ਤੁਹਾਨੂੰ ਗੱਲ ਦੱਸਣਾ ਚਾਹੁੰਦਾ ਹੋਰ ਕਿ ਇਹਨਾਂ ਇਹਨਾਂ ਸਕੂਲਾਂ ਵਿੱਚ ਸਰਕਾਰ ਇੰਨੇ ਪੈਸੇ ਲਗਾ ਰਹੀ ਆ, ਕਿਉਂ? ਕਿ ਗਰੀਬ ਦਾ ਬੱਚਾ ਪੜ੍ਹ ਕੇ ਵਧੀਆ ਅਫਸਰ ਬਣ ਸਕੇ। ਜੇ ਲੇਬਰ ਦਾ ਬੱਚਾ ਸਕੂਲ ਵਿੱਚ ਜਾਊਗਾ ਕਿ ਲੇਬਰ ਹੀ ਕਰਨੀ ਆ, ਤਾਂ ਫਿਰ ਉਹਨੂੰ ਪੜ੍ਹਾਉਣ ਦਾ ਫਾਇਦਾ ਕੀ ਹੈ, ਹੈ ਨਾ? ਅਤੇ ਮੈਂ ਆਪਣੇ ਵੱਲੋਂ ਮੰਗ ਤਾਂ ਕਰਕੇ ਆਇਆ ਵਾਂ ਅਤੇ ਅਸੀਂ ਆਪਣੇ ਤੌਰ 'ਤੇ ਵੈਰੀਫਾਈ ਵੀ ਕੀਤਾ ਵਾ ਕਿ ਜਿਹੜੇ ਆਰਡਰ ਮਿਲੇ ਆ ਬੱਚਿਆਂ ਨੂੰ ਰੇਤਾ ਢਵਾਉਣ ਦੇ, ਇਹ ਪ੍ਰਿੰਸੀਪਲ ਨੇ ਕੀਤੇ ਆ ਕਿ ਜਿਹੜੇ ਬੱਚੇ ਲੇਟ ਆਏ ਆ, ਉਹਨਾਂ ਨੇ ਪ੍ਰੇਅਰ ਦੇ ਵਿੱਚ ਇਹ ਬਕਾਇਦਾ ਗੱਲ ਕਹੀ ਆ ਕਿ ਜਿਹੜੇ ਬੱਚੇ ਲੇਟ ਆਏ ਆ ਉਹਨਾਂ ਬੱਚਿਆਂ ਤੋਂ ਇਹ ਸਾਰਾ ਮਟੀਰੀਅਲ ਢੁਆਇਆ ਜਾਵੇ। ਇਹ ਕੋਈ ਸਜ਼ਾ ਨਹੀਂ ਹੈਗੀ ਸਰ, ਇਹ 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 ਗਧੇ ਨਹੀਂ ਹੈਗੇ ਬੱਚੇ, ਇਹ ਬੱਚੇ ਨੇ ਛੋਟੇ ਛੋਟੇ ਫੁੱਲਾਂ ਵਰਗੇ ਬੱਚੇ ਨੇ। ਇਹ ਸਾਡਾ ਦੇਸ਼ ਦਾ ਭਵਿੱਖ ਆ। ਇਹੀ ਭਵਿੱਖ ਬਣਾਉਣ ਨੂੰ ਸਕੂਲ ਵਿੱਚ ਭੇਜਦੇ ਹਾਂ, ਨਾ ਕਿ ਬਾਲ ਮਜ਼ਦੂਰੀ ਕਰਾਉਣ ਨੂੰ। ਅਤੇ ਮੈਂ ਪ੍ਰਿੰਸੀਪਲ ਸਾਹਿਬ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਅਜਿਹੀਆਂ ਹਰਕਤਾਂ, ਅਜਿਹੇ ਕੰਮ ਬੰਦ ਕਰਨ। ਸਾਡਾ ਸਕੂਲ ਆ, ਸਕੂਲ ਹੀ ਰਹਿਣ ਦਿਓ।
ਇੱਕ ਪਾਸੇ ਪੰਜਾਬ ਸਰਕਾਰ ਸਿੱਖਿਆ ਪ੍ਰਣਾਲੀ ਨੂੰ ਚੁੱਕਣ ਦੇ ਦਾਅਵੇ ਕਰ ਰਹੀ ਹੈ ਤੇ ਦੂਜੇ ਪਾਸੇ ਜੇ ਇਹੋ ਜਿਹੀਆਂ ਘਟਨਾਵਾਂ ਸਾਹਮਣੇ ਆਉਣਗੀਆਂ, ਇਹਦੇ ਨਾਲ ਕੀ ਲੱਗ ਰਿਹਾ?
ਬਿਲਕੁਲ ਜੀ, ਸਰਕ ਸਕੂ ਸਰਕਾਰ ਸਕੂਲ ਨੂੰ ਉੱਚਾ ਚੱਕਣ ਲਈ ਜਿਹੜੇ ਬਹੁਤ ਵਧੀਆ schoolofeminence ਬਣਾ ਰਹੇ ਆ ਬੱਚਿਆਂ ਨੂੰ। ਸਾਡੇ ਸਕੂਲ ਸਤਾਰਾਂ ਕਰੋੜ ਰੁਪਏ ਦੀ ਗ੍ਰਾਂਟ ਇੱਕ ਮਿਲੀ ਆ, ਕਾਹਦੇ ਲਈ? ਕਿ ਬੱਚਿਆਂ ਦਾ ਸਿੱਖਿਆ ਪੱਧਰ ਉੱਚਾ ਚੱਕਿਆ ਜਾ ਸਕੇ। ਪਰ ਅਜਿਹੇ ਕੁਝ ਪ੍ਰਿੰਸੀਪਲ ਆ ਜਾਂਦੇ ਆ ਜੋ ਆਪਣੀ ਮਨਮਾਨੀ ਇੱਦਾਂ ਕਰਦੇ ਆ। ਉਹ ਬਾਲ ਮਜ਼ਦੂਰੀ ਕਰਾ ਕੇ ਉਹਨਾਂ ਬੱਚਿਆਂ ਤੋਂ ਥੋੜ੍ਹਾ ਬਹੁਤਾ ਰੇਤਾ ਚੁਕਾ ਕੇ, ਉਹਨਾਂ ਦਿਹਾੜੀਆਂ ਲਵਾ ਕੇ ਉਹ ਪੈਸੇ ਬਚਾ ਲੈਂਦੇ ਆ ਤਾਂ ਜੋ ਆਪਣੇ ਖਰਚੇ ਕੱਢੀ ਜਾਣ। ਅਤੇ ਮੈਂ ਡੀ ਸੀ ਸਾਹਿਬ ਨੂੰ ਸਾਫ਼ ਸਪਸ਼ਟ ਲਫ਼ਜ਼ਾਂ 'ਚ ਕਿਹਾ, ਇਹਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਕੇ ਦਿਓ ਸਾਨੂੰ, ਨਹੀਂ ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਕੂਲ ਦੇ ਸਾਹਮਣੇ ਧਰਨੇ 'ਤੇ ਬੈਠਾਂਗੇ ਜੇ ਸਾਡੇ ਬੱਚਿਆਂ ਨੂੰ ਇਨਸਾਫ ਨਾ ਮਿਲਿਆ। ਅਜਿਹੇ ਕੰਮ ਮੈਂ ਬਿਲਕੁਲ ਨਹੀਂ ਹੋਣ ਦੇਣੇ, ਨਾ ਮੈਂ ਅੱਗੇ ਕਰਾ ਕਰਨ ਦਿੱਤੇ, ਨਾ ਮੈਂ ਅੱਗੇ ਤੋਂ ਹੋਣ ਦੇਵਾਂਗਾ।
ਜਿਵੇਂ ਤੁਸੀਂ ਕਿਹਾ ਵੀ ਪੈਸੇ ਬਚਾ ਰਹੇ ਲੇਬਰ ਦੇ, ਪਰ ਇੱਕ ਘੁਟਾਲਾ ਵੀ ਹੈ।
ਬਹੁਤ ਵੱਡਾ ਘਟਾਲਾ ਹੋਣੀ ਚਾਹੀਦੀ ਹੈ ਜਾਂਚ ਸਰ। ਤੁਸੀਂ ਕਹਿੰਦੇ ਹੋ schoolofeminence ਬਣਨਾ ਵਾ, ਇਹ ਇਹਦੇ ਵਿੱਚ ਸਤਾ ਸੱਤ ਕਰੋੜ ਰੁਪਏ ਦੀ ਗ੍ਰਾਂਟ ਵੀ ਜਿੱਦਾਂ ਪ੍ਰਿੰਸੀਪਲ ਨੇ ਸਾਨੂੰ ਦੱਸੀ ਸੀ, ਉਹ ਵੀ ਆਈ ਹੋਈ ਆ। ਹੁਣ ਬਾਕੀ ਦੇਖੋ ਜੀ, ਜੇ ਅਜਿਹੇ ਪ੍ਰਿੰਸੀਪਲ, ਅਜਿਹੇ ਬੰਦੇ ਨੂੰ ਤੁਸੀਂ ਨੁਮਾਇੰਦਾ ਬਣਾਓਗੇ ਤਾਂ ਸਕੂਲ ਦਾ ਹਾਲ ਕੀ ਹੋਵੇਗਾ? ਅਤੇ ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਵੀ ਇਹਦਾ ਇਹਦਾ ਇਨਸਾਫ ਇਹਨਾਂ ਨੂੰ ਦਵਾਇਆ ਜਾਵੇ, ਸਾਡੇ ਬੱਚਿਆਂ ਨੂੰ ਉੱਚ ਪੱਧਰੀ ਜਾਂਚ ਕਰਕੇ ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਉੱਚ ਪੱਧਰੀ ਉੱਚ ਪੱਧਰੀ ਜਾਂਚ ਹੋਵੇ।
ਜਿੰਨੀ ਦੇਰ ਤੱਕ ਜਾਂਚ ਚੱਲਦੀ ਆ, ਮੌਕੇ ਦੇ ਪ੍ਰਿੰਸੀਪਲ ਤੋਂ ਨਾ ਉਹਨਾਂ ਨੂੰ ਨਾ ਉੱਥੇ ਬੈਠਾ ਦਿੱਤਾ ਜਾਵੇ, ਕਿਉਂਕਿ ਇਹ ਜਾਂਚ ਨੂੰ ਪ੍ਰਭਾਵਿਤ ਕਰ ਸਕਦਾ ਵਾ। ਧੰਨਵਾਦ।
ਕੀ ਨਾਮ ਹੈ ਸਰ?
ਮੈਂ ਪ੍ਰਿੰਸੀਪਲ ਕੁਲਦੀਪ ਸਿੰਘ। ਅਤੇ ਜਿਵੇਂ ਕਿ ਅੱਜ ਮੈਨੂੰ ਪ- ਕੁਝ ਪੱਤਰਕਾਰਾਂ ਵੱਲੋਂ ਪ- ਫੋਟੋਆਂ ਗ੍ਰਾਫ ਦਿਖਾਈ ਗਈ ਕਿ ਮੇਰੇ ਸਕੂਲ ਦੇ ਵਿੱਚ ਕੁਝ ਬੱਚੇ ਜਿਹੜੇ ਆ ਉਹ ਉਹਨਾਂ ਤੋਂ ਕੰਮ ਕਰਵਾਇਆ ਗਿਆ, ਅਤੇ ਬਾਕੀ ਡਿਪਾਰਟਮੈਂਟ ਵੱਲੋਂ ਇਹਦੇ 'ਤੇ ਇਨਕੁਆਇਰੀ ਲੱਗੀ ਆ ਅਤੇ ਮੇਰੇ ਵੱਲੋਂ ਵੀ ਪੜਤਾਲ ਕੀਤੀ ਗਈ ਆ। ਮੈਂ ਕਰ ਰਿਹਾ ਕਿ ਵੀ ਇਹ ਕਿਸ ਅਧਿਆਪਕ ਵੱਲੋਂ ਜਾਂ ਕਿਸ ਵੱਲੋਂ ਇਹ ਬੱਚਿਆਂ ਤੋਂ ਕੰਮ ਜਿਹੜਾ ਉਹ ਕਰਵਾਇਆ ਗਿਆ, ਅਤੇ ਬਾਕੀ ਜਿਵੇਂ ਵੀ ਪੜਤਾਲ ਕੰਪਲੀਟ ਹੁੰਦੀ ਆ ਤਾਂ ਉਸ ਵਿਰੁੱਧ ਕਾਰਵਾਈ ਜਿਹੜੀ ਆ ਉਹ ਉਹ ਕੀਤੀ ਜਾਊਗੀ। ਅਤੇ ਬਾਕੀ ਮੈਂ ਇੱਥੇ ਇਹ ਸਪਸ਼ਟ ਕਰਦਾ ਕਿ ਵੀ ਇਹ ਸਕੂਲ schoolofeminence ਹੈ, ਇੱਥੇ ਕਿਸੇ ਵੀ ਪ੍ਰਕਾਰ ਕਿਸੇ ਬੱਚੇ ਤੋਂ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਜਿਹੜਾ ਕੰਮ ਆ ਉਹ ਨਹੀਂ ਕਰਵਾਇਆ ਜਾਂਦਾ। ਅਤੇ ਬਾਕੀ ਸਕੂਲ ਦੇ ਵਿੱਚ ਦੋ ਬਾਥਰੂਮ ਵਾਸਤੇ ਗ੍ਰਾਂਟ ਪ੍ਰਾਪਤ ਹੋਈ ਸੀ ਅਤੇ ਉਹ ਬਾਥਰੂਮ ਜਿਹੜੇ ਆ ਉਹ ਬ- ਬਣਾਏ ਜਾ ਰਹੇ ਨੇ ਅਤੇ ਉੱਥੇ ਸਪੈਸ਼ਲ ਮਿਸਤਰੀ ਲੱਗੇ ਨੇ, ਠੇਕੇਦਾਰ ਲੱਗੇ ਨੇ, ਉਹਨਾਂ ਦੀ ਲੇਬਰ ਜਿਹੜੀ ਆ ਉਹ ਕੰਮ ਕਰਦੀ ਪਈ ਆ। Thank you.
Sir, ਜਿਵੇਂ ਤੁਸੀਂ ਕਿਹਾ ਉਹਨਾਂ ਦੀ ਲੇਬਰ ਲੱਗੀ ਹੋਈ ਹੈ, ਫਿਰ ਬੱਚਿਆਂ ਨੂੰ ਸਮਾਨ ਕਿਉਂ ਚੁਕਾਇਆ ਜਾ ਰਿਹਾ ਸੀ?
ਹੁਣ ਇਹ ਪੜਤਾਲ ਦਾ ਇਸ਼ੂ ਕਰਕੇ ਮੈਂ ਕੁਛ ਇਹਦੇ 'ਤੇ ਨਹੀਂ ਬੋਲਣਾ ਚਾਹੁੰਦਾ, ਬਟ ਜਿਸ ਵੱਲੋਂ ਵੀ ਜਿਵੇਂ ਵੀ ਇਹ ਕਰਵਾਇਆ ਗਿਆ ਉਹਦੇ ਵਿਰੁੱਧ ਮਹਿਕਮਾ ਔਰ ਆਪਾਂ ਕਾਰਵਾਈ ਜ਼ਰੂਰ ਕਰਾਂਗੇ। Thank you.
ਕਿੰਨਵੇਂ ਕਲਾਸ ਦੇ ਬੱਚੇ ਸੀ ਸਰ?
ਬੱਚੇ ਹਜੇ ਸ਼ਨਾਖਤ ਨਹੀਂ ਹੋ ਪਾ ਰਹੀ ਕਿਉਂਕਿ ਜਿਹੜੇ ਬ- ਫੋਟੋਗ੍ਰਾਫ ਹੈ ਉਹਦੇ 'ਚ ਬਹੁਤਾ ਕਲੀਅਰ ਨਹੀਂ ਹੈ, ਅਤੇ ਜਿਵੇਂ ਬੱਚੇ ਕਲੀਅਰ ਹੁੰਦੇ ਨੇ ਆਪਾਂ ਪੜਤਾਲ ਕਰਾਂਗੇ ਬੱਚਿਆਂ ਤੋਂ ਪੁੱਛ ਗਿੱਛ ਕਰਕੇ ਕਿ ਵੀ ਕਿਹੜੇ ਬੱਚੇ ਨੇ, ਕੌਣ ਨੇ, ਤਾਂ ਕਿਉਂਕਿ ਬੱਚਿਆਂ ਦੀ ਜ਼ਿਆਦਾਤਰ ਫੋ ਜਿਹੜੀ ਪਿੱਠ ਆ ਉਹ ਦਿਖਾਈ ਗਈ ਆ।
ਜੀ ਜੀ ਜਿਵੇਂ ਸਰ, ਜਿਵੇਂ ਬੱਚੇ ਪੜ੍ਹਨ ਆਉਂਦੇ ਆ, ਲੇਕਿਨ ਉੱਥੇ ਜੇ ਸਕੂਲ ਦੇ ਵਿੱਚ ਇੱਦਾਂ ਦੇ ਕੰਮ ਹੋ ਰਹੇ ਤਾਂ ਕਿਤੇ ਨਾ ਕਿਤੇ।
ਹਾਂਜੀ। ਨਹੀਂ, ਵੈਸੇ ਤਾਂ ਇੱਦਾਂ ਦੀ ਕੋਈ ਗੱਲ ਨਹੀਂ ਹੈ, ਬੱਚਿਆਂ ਤੋਂ ਅਸੀਂ ਚਾਈਲਡ ਲੇਬਰ ਨਹੀਂ ਕਰਾਉਂਦੇ, ਲੇਬਰ ਲੱਗੀ ਹੋਈ ਆ। ਵੈਸੇ ਬੱਚੇ ਜਿਹੜੇ ਆ ਆਪਣੇ ਆਪ 'ਤੇ ਨਿਰਭਰ ਵੀ ਕਰਨਾ ਇੱਕ ਟੀਚਰ ਦੀ ਜ਼ਿੰਮੇਵਾਰੀ ਹੁੰਦੀ ਆ, ਸਕੂਲ ਮੁਖੀ ਦੀ ਵੀ ਜ਼ਿੰਮੇਵਾਰੀ ਹੁੰਦੀ ਆ, ਕਿਉਂਕਿ ਬੱਚਿਆਂ ਨੂੰ ਆਪਾਂ ਕਿਰਤਾਂ ਪ੍ਰਤੀ, ਬਿਜ਼ਨਸ ਬਲਾਸਟਰ, ਇੱਦਾਂ ਦੇ ਬਹੁਤ ਸਾਰੇ ਪ੍ਰੋਜੈਕਟ ਆ ਜਿਹੜੇ ਬੱਚਿਆਂ ਨੂੰ ਅਸੀਂ ਆਪ ਕਰਵਾਉਂਦੇ ਆ ਕਿ ਵੀ ਤੁਸੀਂ ਜਿਹੜੇ ਆ ਵੀ ਕੰਮ ਜਿਹੜੇ ਆ ਤਾਂ ਕਿ ਆਪਣੇ ਆਪ 'ਤੇ ਨਿਰਭਰ ਹੋ ਸਕਣ।
ਠੀਕ ਹੈ। ਬਾਕੀ ਜਿਹੜੀ ਚਾਈਲਡ ਲੇਬਰ ਉੱਦਾਂ ਜਿਹੜਾ ਕੰਮ ਕਰਵਾਉਣਾ ਉਹ ਗਲਤ ਆ, ਉਹ ਨਿੰਦਣਯੋਗ ਵੀ ਆ ਅਤੇ ਬਾਕੀ ਇਹ ਪੜਤਾਲ ਦਾ ਇਸ਼ੂ ਆ, ਜਿਵੇਂ ਪੜਤਾਲ ਹੋਊਗੀ ਆਪਾਂ ਉਹਦੇ ਵਿਰੁੱਧ ਕਾਰਵਾਈ ਕਰਾਂਗੇ। Thank you.